ਸਤਿ ਸ਼੍ਰੀ ਅਕਾਲ ਜੀ। ਅੰਜੂ ਦੇ ਵਿਆਹ ਹੋਏ ਨੂੰ ਦੋ ਸਾਲ ਹੋ ਚੁੱਕੇ ਸੀ। ਅੰਜੂ ਦੇ ਸਹੁਰੇ ਤੇ ਪੇਕੇ ਇੱਕ ਹੀ ਸ਼ਹਿਰ 'ਚ ਸੀ ਤੇ ਅੰਜੂ ਦੇ ਸੱਸ ਸਹੁਰਾ ਨਹੀਂ ਸੀ, ਸਿਰਫ ਉਹਦੇ ਜੇਠ ਜਠਾਣੀ ਤੇ ਅੰਜੂ ਤੇ ਉਹਦਾ ਘਰ ਵਾਲਾ ਹੀ ਸੀ। ਇਸ ਲਈ ਕੋਈ ਵੀ ਰੋਕ ਟੋਕ ਨਹੀਂ ਸੀ। ਦੋਵੇਂ ਆਪਣਾ ਆਪਣਾ ਕੰਮ ਕਰਦੇ ਸੀ ਤੇ ਆਪਣੇ ਆਪਣੇ ਹਿਸਾਬ ਨਾਲ ਰਹਿੰਦੇ ਸੀ। ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸੀ, ਇਸ ਲਈ ਉਹਨਾਂ ਤੇ ਕੋਈ ਬੰਦਿਸ਼ ਵੀ ਨਹੀਂ ਲੱਗੀ ਤੇ ਉਹਦਾ ਜਦੋਂ ਮਨ ਕੀਤਾ ਉਹ ਆਪਣੇ ਪੇਕੇ ਆਉਂਦੀ ਜਾਂਦੀ ਰਹੀ। ਇਸ ਵਜ੍ਹਾ ਤੋਂ ਅੰਜੂ ਦੀ ਆਦਤ ਬਹੁਤ ਖਰਾਬ ਹੋ ਚੁੱਕੀ ਸੀ। ਉਹ ਆਪਣੇ ਸਹੁਰੇ ਕੋਈ ਕੰਮ ਨਹੀਂ ਕਰਦੀ, ਬਲਕਿ ਸਵੇਰੇ ਕੋਈ ਹਲਕਾ ਫੁਲਕਾ ਜਿਹਾ ਨਾਸ਼ਤਾ ਬਣਾ ਕੇ ਪਤੀ ਨੂੰ ਦੁਕਾਨ ਤੇ ਭੇਜ ਦਿੰਦੀ ਤੇ ਫਿਰ ਦੁਪਹਿਰ ਨੂੰ ਆਪਣੇ ਪੇਕੇ ਆ ਜਾਂਦੀ ਤੇ ਦੁਪਹਿਰ ਤੇ ਰਾਤ ਦਾ ਖਾਣਾ ਖਾਣ ਲਈ ਘਰ ਵਾਲੇ ਨੂੰ ਵੀ ਆਪਣੇ ਪੇਕੇ ਹੀ ਬੁਲਾ ਲੈਂਦੀ ਤੇ ਉਹਦੇ ਬਾਅਦ ਖਾ ਪੀ ਕੇ ਉਹ ਘਰ ਚਲੇ ਜਾਂਦੇ। ਅੰਜੂ ਨੂੰ ਜ਼ਿੰਦਗੀ ਬੜੀ ਆਸਾਨ ਲੱਗ ਰਹੀ ਸੀ, ਕਿਉਂਕਿ ਉਹਨੂੰ ਕੋਈ ਕੰਮ ਕਰਨਾ ਹੀ ਨਹੀਂ ਪੈਂਦਾ ਸੀ, ਕਿਉਂਕਿ ਸਹੁਰਿਆਂ ਦੀ ਉਹਦੇ ਤੇ ਕੋਈ ਜ਼ਿੰਮੇਵਾਰੀ ਨਹੀਂ ਸੀ ਤੇ ਉਹਦੇ ਸਾਰੇ ਕੰਮ ਪੇਕੇ ਹੀ ਹੋ ਜਾਂਦੇ ਸੀ। ਨਾ ਉਹਨੇ ਆਪਣਾ ਘਰ ਸੰਭਾਲਣਾ ਸੀ ਤੇ ਨਾ ਹੀ ਉਹਨੂੰ ਰੋਟੀ ਪਾਣੀ ਦੀ ਕੋਈ ਚਿੰਤਾ ਸੀ, ਕਿਉਂਕਿ ਸਾਰਾ ਕੁਝ ਉਹਦੀ ਮਾਂ ਜਿਵੇਂ ਵਿਆਹ ਤੋਂ ਪਹਿਲਾਂ ਕਰਦੀ ਸੀ ਉਵੇਂ ਹੀ ਹੁਣ ਵੀ ਕਰ ਰਹੀ ਸੀ। ਬਸ ਹੁਣ ਕੁੜੀ ਦੇ ਨਾਲ ਨਾਲ ਜਵਾਈ ਲਈ ਵੀ ਕਰਨਾ ਪੈਂਦਾ ਸੀ। ਪਰ ਮਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਸੀ ਕਿ ਇਸ ਤਰ੍ਹਾਂ ਅੰਜੂ ਦੀ ਜ਼ਿੰਦਗੀ ਆਸਾਨ ਨਹੀਂ, ਮੁਸ਼ਕਲ ਹੋ ਜਾਵੇਗੀ, ਕਿਉਂਕਿ ਉਹ ਹੋਰ ਵੀ ਜ਼ਿਆਦਾ ਆਲਸੀ ਹੋ ਜਾਵੇਗੀ ਤੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਪੇਕੇ ਵਾਲਿਆਂ ਤੇ ਹੀ ਪਾ ਦੇਵੇਗੀ, ਜਿਹੜਾ ਕਿ ਕਿਸੇ ਹਿਸਾਬ ਨਾਲ ਵੀ ਠੀਕ ਨਹੀਂ ਰਹੀ। ਪਰ ਮਾਂ ਨੂੰ ਤਾਂ ਆਪਣੀ ਧੀ ਨਾਲ ਇੰਨਾ ਪਿਆਰ ਸੀ ਕਿ ਉਹਨੂੰ ਸਭ ਕੁਝ ਵਧੀਆ ਲੱਗਦਾ ਸੀ। ਉਹਨੂੰ ਲੱਗ ਰਿਹਾ ਸੀ ਕਿ ਅੰਜੂ ਦਾ ਵਿਆਹ ਬਹੁਤ ਵਧੀਆ ਹੋਇਆ ਆ, ਉਹ ਅਜੇ ਵੀ ਸਾਡੇ ਨਾਲ ਹੀ ਰਹਿੰਦੀ ਆ ਜਿਵੇਂ ਵਿਆਹ ਤੋਂ ਪਹਿਲਾਂ ਰਹਿੰਦੀ ਸੀ। ਅੰਜੂ ਦੇ ਪੇਕੇ ਉਹਦੇ ਦੋ ਭਰਾ ਸੀ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਸੀ। ਇਸ ਲਈ ਆਪਣੇ ਪੇਕੇ ਅੰਜੂ ਨੂੰ ਇਸ ਤਰ੍ਹਾਂ ਰਹਿਣ ਤੇ ਗੱਲ-ਗੱਲ ਤੇ ਵਿਆਹ ਤੋਂ ਪਹਿਲਾਂ ਵਾਲੇ ਹਿਸਾਬ ਨਾਲ ਰੋਅਬ ਪਾਉਣ ਤੇ ਕੋਈ ਪਰੇਸ਼ਾਨੀ ਨਹੀਂ ਹੋ ਰਹੀ ਸੀ। ਪਰ ਇਹ ਗੱਲ ਕੋਈ ਸਮਝ ਪਾ ਨਹੀਂ ਰਿਹਾ ਸੀ ਕਿ ਕੱਲ੍ਹ ਨੂੰ ਜਦੋਂ ਇਸ ਘਰ ਦੀਆਂ ਨੂੰਹਾਂ ਆ ਜਾਣਗੀਆਂ ਤਾਂ ਇਹ ਸਾਰੀਆਂ ਚੀਜ਼ਾਂ ਇਸ ਘਰ ਨੂੰ ਤੋੜਨ ਦਾ ਕੰਮ ਕਰਨਗੀਆਂ। ਇਸ ਤਰ੍ਹਾਂ ਤਿੰਨ ਸਾਲ ਲੰਘ ਗਏ ਤੇ ਅੰਜੂ ਦਾ ਇੱਕ ਬੱਚਾ ਵੀ ਹੋ ਗਿਆ ਤੇ ਅੰਜੂ ਬੇਝਿਜਕ ਆਪਣੇ ਪੇਕਿਆਂ ਦੇ ਘਰ ਵਿੱਚ ਦਖਲਅੰਦਾਜ਼ੀ ਕਰਦੀ ਰਹਿੰਦੀ, ਕਿਉਂਕਿ ਕੋਈ ਉਹਨੂੰ ਰੋਕਣ ਵਾਲਾ ਨਹੀਂ ਸੀ। ਤੇ ਫਿਰ ਅੰਜੂ ਦੇ ਵੱਡੇ ਭਰਾ ਦਾ ਵਿਆਹ ਹੋਇਆ ਤੇ ਭਾਬੀ ਘਰ ਆ ਗਈ। ਅੰਜੂ ਦਾ ਵੱਡਾ ਭਰਾ ਬਹੁਤ ਹੀ ਸਿੱਧਾ ਸਾਦਾ ਜਿਹਾ ਸੀ ਤੇ ਉਹਦੀ ਘਰਵਾਲੀ ਵੀ ਕਾਫੀ ਸਿੱਧੀ ਜਿਹੀ ਸੀ। ਹੁਣ ਤਾਂ ਅੰਜੂ ਨੂੰ ਹੋਰ ਵੀ ਮਨਮਾਨੀ ਕਰਨ ਦਾ ਮੌਕਾ ਮਿਲ ਗਿਆ, ਕਿਉਂਕਿ ਉਹਨੂੰ ਬਿਲਕੁਲ ਸਿੱਧੀ ਸਾਦੀ ਜਿਹੀ ਭਾਬੀ ਜੂ ਮਿਲ ਗਈ ਸੀ। ਹੁਣ ਅੰਜੂ ਹੋਰ ਵੀ ਜ਼ਿਆਦਾ ਮਨਮਾਨੀ ਕਰਨ ਲੱਗੀ। ਭਾਬੀ ਕੋਲੋਂ ਆਪਣੀਆਂ ਸਾਰੀਆਂ ਜ਼ਰੂਰਤ ਦਾ ਜ਼ਰੂਰਤਾਂ ਪੂਰੀਆਂ ਕਰਵਾਉਂਦੀ ਰਹਿੰਦੀ। ਕੋਈ ਕੰਮ ਉਹਨੂੰ ਕਰਨਾ ਹੀ ਨਹੀਂ ਪੈਂਦਾ ਸੀ। ਕੁਝ ਵੀ ਚਾਹੀਦਾ ਹੁੰਦਾ ਤਾਂ ਭਾਬੀ ਨੂੰ ਆਰਡਰ ਦੇ ਦਿੰਦੀ, ਕਿਉਂਕਿ ਭਾਬੀ ਬਹੁਤ ਹੀ ਸਿੱਧੀ ਸੀ ਤੇ ਉਹ ਸਾਰੀਆਂ ਗੱਲਾਂ ਮੰਨ ਲੈਂਦੀ ਸੀ। ਅੰਜੂ ਤੇ ਉਹਦੀ ਮਾਂ ਬਹੁਤ ਤੇਜ਼ ਸੀ ਤੇ ਭਾਬੀ ਦੀ ਉਹਨਾਂ ਦੇ ਅੱਗੇ ਵੈਸੇ ਵੀ ਕੋਈ ਚੱਲਦੀ ਨਹੀਂ ਸੀ।
ਅੰਜੂ ਦਾ ਵੱਡਾ ਭਰਾ ਵੀ ਕਾਫੀ ਸਿੱਧਾ ਸਾਦਾ ਜਿਹਾ ਸੀ। ਇਵੇਂ ਹੀ ਦੋ ਸਾਲ ਹੋਰ ਲੰਘ ਗਏ। ਹੁਣ ਅੰਜੂ ਦੀ ਵੱਡੀ ਭਾਬੀ ਦਾ ਵੀ ਇੱਕ ਬੱਚਾ ਹੋ ਗਿਆ ਤੇ ਹੁਣ ਅੰਜੂ ਵੀ ਅੰਜੂ ਦੀ ਵੱਡੀ ਭਾਬੀ ਨੂੰ ਆਪਣੇ ਬੱਚੇ ਦੇ ਲਈ ਵੀ ਵਕਤ ਚਾਹੀਦਾ ਹੁੰਦਾ ਸੀ। ਪਰ ਅੰਜੂ ਤੇ ਉਹਦੀ ਮਾਂ ਚਾਹੁੰਦੀ ਸੀ ਕਿ ਭਾਬੀ ਹਜੇ ਵੀ ਅੰਜੂ ਦੇ ਲਈ ਉਵੇਂ ਹੀ ਇੱਕ ਲੱਤ 'ਤੇ ਖੜੀ ਰਹੇ ਜਿਵੇਂ ਪਹਿਲਾਂ ਖੜੀ ਰਹਿੰਦੀ ਸੀ, ਪਰ ਹੁਣ ਇਹ ਸਭ ਕੁਝ ਸੰਭਵ ਨਹੀਂ ਸੀ। ਅੰਜੂ ਦੀ ਭਾਬੀ ਬਹੁਤ ਹੀ ਭੋਲੀ ਸੀ ਤੇ ਉਹ ਇਹਨਾਂ ਮਾਂ ਧੀ ਨਾਲ ਨਹੀਂ ਲੜ ਸਕਦੀ ਸੀ। ਹੁਣ ਅੰਜੂ ਦੀ ਭਾਬੀ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਇਸ ਘਰ ਵਿੱਚ ਬਹੁਤ ਦਿੱਕਤ ਹੋ ਰਹੀ ਆ, ਅੰਜੂ ਦੀਦੀ ਹਰ ਵੇਲੇ ਇੱਥੇ ਹੀ ਰਹਿੰਦੀ ਆ, ਹੁਣ ਮੈਂ ਆਪਣਾ ਕੰਮ ਕਰਾਂ, ਆਪਣਾ ਬੱਚਾ ਵੇਖਾਂ ਜਾਂ ਘਰ ਦੇ ਕੰਮ ਕਰਾਂ ਜਾਂ ਫਿਰ ਅੰਜੂ ਦੀ ਸੇਵਾ ਕਰਾਂ। ਮੇਰੇ ਕੋਲੋਂ ਇੰਨੇ ਕੰਮ ਨਹੀਂ ਹੁੰਦੇ ਤੇ ਮੈਂ ਅੰਜੂ ਦੀਦੀ ਤੇ ਮੰਮੀ ਜੀ ਨੂੰ ਕੁਝ ਕਹਿ ਵੀ ਨਹੀਂ ਸਕਦੀ ਕਿਉਂਕਿ ਉਹ ਦੋਵੇਂ ਬਹੁਤ ਤੇਜ਼ ਆ ਤੇ ਮੈਂ ਉਹਨਾਂ ਨਾਲ ਨਹੀਂ ਲੜ ਸਕਦੀ ਤੇ ਮੈਨੂੰ ਪਤਾ ਆ ਤੁਸੀਂ ਵੀ ਉਹਨਾਂ ਨਾਲ ਨਹੀਂ ਲੜ ਸਕਦੇ ਕਿਉਂਕਿ ਤੁਹਾਡਾ ਵੀ ਸੁਭਾਅ ਮੇਰੇ ਵਾਂਗ ਸ਼ਾਂਤੀ ਆ। ਪਰ ਇਸ ਪਰੇਸ਼ਾਨੀ ਦਾ ਕੋਈ ਹੱਲ ਤਾਂ ਕੱਢਣਾ ਹੀ ਪਵੇਗਾ, ਨਹੀਂ ਤਾਂ ਮੇਰਾ ਜਿਊਣਾ ਮੁਸ਼ਕਲ ਹੋ ਜਾਵੇਗਾ। ਮੈਂ ਤਾਂ ਆਪਣੇ ਬੱਚੇ ਤੇ ਵੀ ਧਿਆਨ ਨਹੀਂ ਦੇ ਪਾਉਂਦੀ। ਇਹ ਸੁਣ ਕੇ ਉਹਦਾ ਘਰ ਵਾਲਾ ਬੋਲਿਆ, ਹਾਂ ਗੱਲ ਤਾਂ ਤੂੰ ਸਹੀ ਕਹਿ ਰਹੀ ਆ, ਪਰ ਲੜਨ ਨਾਲ ਇਹਦਾ ਕੋਈ ਹੱਲ ਨਹੀਂ ਹੋਣ ਵਾਲਾ। ਚੱਲ ਮੈਂ ਕੁਝ ਸੋਚਦਾ ਆ, ਮੈਨੂੰ ਥੋੜ੍ਹਾ ਟਾਈਮ ਦੇ। ਕੁਝ ਦਿਨ ਬਾਅਦ ਅੰਜੂ ਦੇ ਵੱਡੇ ਭਰਾ ਨੇ ਆਪਣੀ ਮਾਂ ਨੂੰ ਕਿਹਾ, ਮੰਮੀ ਇੱਥੋਂ ਦੁਕਾਨ ਬਹੁਤ ਦੂਰ ਹੋ ਜਾਂਦੀ ਆ ਤੇ ਮੈਂ ਦੁਪਹਿਰ ਨੂੰ ਰੋਟੀ ਖਾਣ ਆਉਂਦਾ ਆ ਤਾਂ ਉਹਦੇ ਬਾਅਦ ਦੁਕਾਨ ਤੇ ਜਾਂਦਾ ਆ, ਬਹੁਤ ਦੇਰ ਹੋ ਜਾਂਦੀ ਆ। ਦੁਕਾਨ ਵਿੱਚ ਜਿਹੜੇ ਕੰਮ ਕਰਦੇ ਆ ਮੁੰਡੇ, ਉਹ ਪੈਸੇ ਕਾਫੀ ਇੱਧਰ ਉੱਧਰ ਕਰ ਦਿੰਦੇ ਆ, ਇਹਦੇ ਨਾਲ ਮੇਰਾ ਨੁਕਸਾਨ ਹੋ ਰਿਹਾ ਆ। ਤਾਂ ਦੁਕਾਨ ਦੇ ਕੋਲ ਹੀ ਮੈਂ ਇੱਕ ਘਰ ਖਰੀਦ ਲਿਆ ਆ ਤੇ ਹੁਣ ਮੈਂ ਉੱਥੇ ਸ਼ਿਫਟ ਹੋਣ ਦੀ ਸੋਚ ਰਿਹਾ ਆ, ਇਹਦੇ ਨਾਲ ਮੈਨੂੰ ਆਸਾਨੀ ਹੋ ਜਾਵੇਗੀ। ਇਹ ਗੱਲ ਸੁਣ ਕੇ ਉਹਦੀ ਮਾਂ ਨੇ ਕਿਹਾ, ਤੂੰ ਘਰ ਖਰੀਦ ਲਿਆ ਤੇ ਸਾਨੂੰ ਦੱਸਿਆ ਵੀ ਨਹੀਂ। ਇਹ ਗੱਲ ਸੁਣ ਕੇ ਅੰਜੂ ਦੇ ਭਰਾ ਨੇ ਕਿਹਾ, ਨਹੀਂ ਮੰਮੀ, ਇਹ ਸਭ ਕੁਝ ਇੰਨੀ ਛੇਤੀ ਹੋ ਗਿਆ ਕਿ ਮੈਂ ਕੁਝ ਦੱਸ ਹੀ ਨਹੀਂ ਸਕਿਆ ਤੇ ਅਗਲੇ ਹਫ਼ਤੇ ਹੀ ਘਰ ਦਾ ਮਹੂਰਤ ਆ, ਉਹਦੇ ਬਾਅਦ ਮੈਂ ਤੇ ਮੇਰੀ ਘਰ ਵਾਲੀ ਉੱਥੇ ਹੀ ਰਹਾਂਗੇ ਕਿਉਂਕਿ ਮੈਨੂੰ ਇੱਥੋਂ ਦੁਕਾਨ ਤੇ ਜਾਣ ਲਈ ਬਹੁਤ ਪਰੇਸ਼ਾਨੀ ਹੁੰਦੀ ਆ। ਮਾਂ ਨੇ ਕਿਹਾ, ਅੱਜ ਤੱਕ ਤਾਂ ਤੈਨੂੰ ਕੋਈ ਪਰੇਸ਼ਾਨੀ ਨਹੀਂ ਹੋ ਰਹੀ ਸੀ। ਤਾਂ ਅੰਜੂ ਦੇ ਭਰਾ ਨੇ ਕਿਹਾ, ਹਾਂ ਮੰਮੀ, ਪਰ ਹੁਣ ਹੋ ਰਹੀ ਆ ਤਾਂ ਕੀ ਕਰ ਸਕਦੇ ਆ। ਵੱਡੇ ਭਰਾ ਨੂੰ ਪਤਾ ਸੀ ਕਿ ਜੇ ਉਹ ਜ਼ਿਆਦਾ ਬਹਿਸ ਕਰੂਗਾ ਤਾਂ ਮਾਂ ਉਲਟੀਆਂ ਸਿੱਧੀਆਂ ਗੱਲਾਂ ਬੋਲਣੀਆਂ ਸ਼ੁਰੂ ਕਰ ਦੇਵੇਗੀ ਤੇ ਉਹ ਕੋਈ ਜਵਾਬ ਨਹੀਂ ਦੇ ਸਕੇਗਾ, ਇਸ ਤੋਂ ਚੰਗਾ ਆ ਚੁੱਪ ਹੀ ਰਹੇ। ਇਸ ਲਈ ਉਹਨੇ ਬਸ ਇਹੀ ਕਿਹਾ ਕਿ ਉਹਨੂੰ ਦਿੱਕਤ ਹੋ ਰਹੀ ਆ ਤੇ ਉੱਥੋਂ ਨਿਕਲ ਗਿਆ। ਮਾਂ ਨੇ ਵੀ ਥੋੜ੍ਹੀ ਬਹੁਤ ਨਾਰਾਜ਼ਗੀ ਜਤਾਈ, ਪਰ ਉਹ ਸਮਝ ਗਈ ਕਿ ਹੁਣ ਤਾਂ ਉਹਨੇ ਘਰ ਲੈ ਲਿਆ ਆ ਤਾਂ ਉਹ ਉੱਥੇ ਸ਼ਿਫਟ ਹੋ ਕੇ ਹੀ ਮੰਨੂਗਾ, ਕਿਉਂਕਿ ਉਹਨੇ ਬਹੁਤ ਚਲਾਕੀ ਨਾਲ ਇਹ ਕੰਮ ਕੀਤਾ ਆ। ਜੇ ਉਹ ਘਰ ਲੈਣ ਤੋਂ ਪਹਿਲਾਂ ਮੈਨੂੰ ਦੱਸਦਾ ਤਾਂ ਮੈਂ ਜ਼ਰੂਰ ਕੁਝ ਨਾ ਕੁਝ ਕਰਦੀ, ਪਰ ਹੁਣ ਤਾਂ ਕੁਝ ਵੀ ਨਹੀਂ ਹੋ ਸਕਦਾ ਕਿਉਂਕਿ ਉਹਨੇ ਆਪਣੇ ਪੈਸਿਆਂ ਨਾਲ ਘਰ ਖਰੀਦਿਆ ਆ ਤੇ ਉਹ ਜਦੋਂ ਚਾਹੇ ਆਪਣੇ ਘਰ ਰਹਿ ਸਕਦਾ ਆ ਤੇ ਉਹਦੀ ਘਰ ਵਾਲੀ ਆ ਤਾਂ ਉਹ ਵੀ ਤਾਂ ਉਹਦੇ ਨਾਲ ਹੀ ਜਾਊਗੀ, ਮੈਂ ਉਹਨੂੰ ਕਿਵੇਂ ਰੋਕ ਸਕਦੀ ਆ। ਇਸ ਲਈ ਮਾਂ ਨੇ ਵੀ ਹੁਣ ਚੁੱਪ ਰਹਿਣ 'ਚ ਹੀ ਭਲਾਈ ਸਮਝੀ। ਇਸ ਤਰ੍ਹਾਂ ਵੱਡੇ ਭਰਾ ਨੇ ਆਪਣੀ ਸਮਝਦਾਰੀ ਨਾਲ ਬਿਨਾਂ ਕਿਸੇ ਲੜਾਈ ਝਗੜੇ ਤੋਂ ਉਸ ਘਰ ਤੋਂ ਆਪਣੀ ਘਰਵਾਲੀ ਨੂੰ ਕੱਢ ਲਿਆ ਤੇ ਆਪਣੀ ਵੱਖਰੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਲਈ। ਇੱਥੇ ਬਿਲਕੁਲ ਸ਼ਾਂਤੀ ਸੀ। ਇੱਥੇ ਸਾਰਾ ਦਿਨ ਉਹਦੀ ਘਰਵਾਲੀ ਨੂੰ ਉਹਦੀ ਭੈਣ ਦੀ ਗੁਲਾਮੀ ਨਹੀਂ ਕਰਨੀ ਪੈਂਦੀ ਸੀ। ਉਹ ਨਹੀਂ ਚਾਹੁੰਦਾ ਸੀ ਮਾਂ ਪਿਓ ਤੋਂ ਅਲੱਗ ਹੋਣਾ, ਪਰ ਮਾਂ ਤੇ ਭੈਣ ਨੇ ਇਹੋ ਜਿਹਾ ਮਾਹੌਲ ਕਰ ਦਿੱਤਾ ਸੀ ਕਿ ਉੱਥੋਂ ਨਿਕਲਣਾ ਉਹਦੀ ਮਜਬੂਰੀ ਬਣ ਚੁੱਕੀ ਸੀ। ਪਰ ਮਾਂ ਨੂੰ ਤਾਂ ਆਪਣੀ ਧੀ ਨਾਲ ਹੀ ਪਿਆਰ ਸੀ। ਉਹ ਧੀ ਨੂੰ ਕਦੀ ਵੀ ਕੁਝ ਨਹੀਂ ਕਹਿੰਦੀ ਸੀ ਕਿ ਆਪਣੇ ਘਰ ਰਹਿ। ਕੁੜੀ ਦਾ ਵਿਆਹ ਹੋਏ ਨੂੰ ਸੱਤ ਅੱਠ ਸਾਲ ਹੋ ਚੁੱਕੇ ਸੀ, ਪਰ ਹਜੇ ਵੀ ਉਹਦਾ ਹਿਸਾਬ ਕਿਤਾਬ ਉਹੀ ਸੀ ਕਿ ਉਹ ਬਸ ਰਾਤ ਨੂੰ ਸੌਣ ਹੀ ਆਪਣੇ ਘਰ ਜਾਂਦੀ ਸੀ ਤੇ ਪੂਰਾ ਦਿਨ ਪੇਕੇ ਹੀ ਰਹਿੰਦੀ ਸੀ ਤੇ ਉਹਦਾ ਘਰ ਵਾਲਾ ਤੇ ਬੱਚੇ ਵੀ ਉੱਥੇ ਹੀ ਖਾਣ ਪੀਣ ਆ ਜਾਂਦੇ ਸੀ। ਹੁਣ ਅੰਜੂ ਦੇ ਛੋਟੇ ਭਰਾ ਦਾ ਵਿਆਹ ਹੋਣ ਵਾਲਾ ਸੀ। ਅੰਜੂ ਦਾ ਛੋਟਾ ਭਰਾ ਥੋੜ੍ਹਾ ਗੁੱਸੇ ਵਾਲੇ ਸੁਭਾਅ ਦਾ ਸੀ। ਅੰਜੂ ਤੇ ਉਹਦੀ ਮਾਂ ਨੇ ਵੇਖਿਆ ਕਿ ਕਿਸ ਤਰ੍ਹਾਂ ਵੱਡੇ ਭਰਾ ਨੇ ਉਸ ਘਰ ਵਿੱਚੋਂ ਕਿਨਾਰਾ ਕਰ ਲਿਆ ਸੀ ਤੇ ਉਹਨਾਂ ਨੂੰ ਜਿਹੜੀ ਇੱਕ ਫ੍ਰੀ ਦੀ ਨੌਕਰਾਣੀ ਮਿਲੀ ਸੀ, ਉਹ ਵੀ ਹੱਥੋਂ ਨਿਕਲ ਗਈ। ਇਸ ਲਈ ਹੁਣ ਛੋਟੀ ਬਹੂ ਨੂੰ ਆਪਣੇ ਕਬਜ਼ੇ 'ਚ ਰੱਖਣਾ ਚਾਹੁੰਦੀਆਂ ਸੀ ਤਾਂ ਕਿ ਇਹਨਾਂ ਦਾ ਕੰਮ ਇਵੇਂ ਹੀ ਚੱਲਦਾ ਰਹੇ। ਇਸ ਲਈ ਛੋਟੇ ਮੁੰਡੇ ਦਾ ਵਿਆਹ ਕਰਨ ਤੋਂ ਪਹਿਲਾਂ ਉਹਨਾਂ ਨੇ ਚੰਗੀ ਤਰ੍ਹਾਂ ਉਹਨੂੰ ਪੜ੍ਹਾ ਦਿੱਤਾ ਕਿ ਵੇਖ ਲੈ, ਘਰ ਵਾਲੀ ਤਾਂ ਦੂਜੇ ਘਰ ਤੋਂ ਹੁੰਦੀ ਆ, ਮਾਂ ਪਿਓ ਨੇ ਤਾਂ ਸਾਰੀ ਜ਼ਿੰਦਗੀ ਕਸ਼ਟ ਸਹਿ ਕੇ ਤੈਨੂੰ ਪਾਲਿਆ ਪੋਸਿਆ ਆ, ਤੇਰਾ ਵੱਡਾ ਭਰਾ ਤਾਂ ਨਕਾਰਾ ਨਿਕਲਿਆ, ਆਪਣੀ ਘਰਵਾਲੀ ਲੈ ਕੇ ਵੱਖ ਹੋ ਗਿਆ, ਮਾਂ ਪਿਓ ਦੀ ਕੋਈ ਸੇਵਾ ਨਹੀਂ ਕੀਤੀ। ਤੂੰ ਵੀ ਐਵੇਂ ਨਾ ਕਰੀਂ, ਜੇ ਤੂੰ ਐਵੇਂ ਕਰੇਂਗਾ ਤਾਂ ਅਸੀਂ ਕਿਹਦੇ ਸਹਾਰੇ ਰਹਾਂਗੇ? ਹੁਣ ਤੇਰੇ ਤੋਂ ਹੀ ਸਾਨੂੰ ਉਮੀਦ ਆ, ਵਿਆਹ ਹੁੰਦੇ ਹੀ ਆਪਣੀ ਘਰਵਾਲੀ ਦਾ ਨਾ ਹੋ ਜਾਵੀਂ। ਅੰਜੂ ਤੇ ਉਹਦੀ ਮਾਂ ਨੇ ਛੋਟੇ ਮੁੰਡੇ ਨੂੰ ਵਿਆਹ ਤੋਂ ਪਹਿਲਾਂ ਹੀ ਘਰਵਾਲੀ ਦੇ ਖਿਲਾਫ ਇੰਨਾ ਭੜਕਾ ਦਿੱਤਾ ਕਿ ਉਹਨੇ ਸੋਚ ਲਿਆ ਕਿ ਵਿਆਹ ਦੇ ਬਾਅਦ ਉਹ ਸਿਰਫ ਉਹੀ ਕਰੇਗਾ ਜੋ ਉਹਦੀ ਮਾਂ ਤੇ ਭੈਣ ਕਹੇਗੀ, ਕਿਉਂਕਿ ਉਹ ਉਹਦੀਆਂ ਆਪਣੀਆਂ ਆ। ਤੇ ਫਿਰ ਵਿਆਹ ਹੋ ਗਿਆ ਸੀ। ਘਰ ਵਾਲੀ ਘਰ ਆਈ ਤਾਂ ਘਰ ਦਾ ਮਾਹੌਲ ਵੇਖ ਕੇ ਉਹਨੂੰ ਸਮਝ ਆ ਗਿਆ ਕਿ ਇਸ ਘਰ ਵਿੱਚ ਸਿਰਫ ਮਾਂ ਤੇ ਭੈਣ ਦੀ ਚੱਲਦੀ ਆ ਤੇ ਉਹਦੇ ਘਰ ਵਾਲੇ ਨੂੰ ਉਹਨਾਂ ਨੇ ਪੂਰੀ ਤਰ੍ਹਾਂ ਆਪਣੀ ਮੁੱਠੀ 'ਚ ਕੀਤਾ ਹੋਇਆ ਆ। ਵੱਡੀ ਭਾਬੀ ਤਾਂ ਅਲੱਗ ਹੋ ਚੁੱਕੀ ਆ, ਸ਼ਾਇਦ ਉਹਨਾਂ ਦੇ ਅਲੱਗ ਹੋਣ ਦੀ ਵਜ੍ਹਾ ਵੀ ਇਹੀ ਹੋਵੇਗੀ। ਪਰ ਛੋਟੀ ਬਹੂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਸੀ ਕਿ ਉਹਦਾ ਘਰ ਵਾਲਾ ਆਪਣੇ ਮਾਂ ਪਿਓ ਨੂੰ ਛੱਡ ਕੇ ਨਹੀਂ ਜਾਣ ਵਾਲਾ ਤੇ ਨਾ ਹੀ ਉਹਦੀ ਭੈਣ ਆਪਣਾ ਪੇਕਾ ਘਰ ਛੱਡ ਕੇ ਜਾਣ ਵਾਲੀ ਆ। ਛੋਟੀ ਬਹੂ ਦੀ ਜ਼ਿੰਦਗੀ ਇਸ ਘਰ 'ਚ ਖਰਾਬ ਹੁੰਦੀ ਜਾ ਰਹੀ ਸੀ, ਕਿਉਂਕਿ ਉਹਦਾ ਨੌਕਰਾਂ ਵਾਲਾ ਹਾਲ ਸੀ ਤੇ ਉਹਦੇ ਘਰ ਵਾਲੇ ਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ। ਛੋਟੀ ਬਹੂ ਨੇ ਕੁਝ ਦਿਨਾਂ ਵਿੱਚ ਹੀ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਪਰ ਇਹਦਾ ਕੋਈ ਫਾਇਦਾ ਨਹੀਂ ਨਿਕਲਿਆ, ਕਿਉਂਕਿ ਉਹਦਾ ਘਰ ਵਾਲਾ ਤਾਂ ਕਾਫੀ ਗੁੱਸੇ ਵਾਲਾ ਸੀ ਤੇ ਮਾਂ ਤੇ ਭੈਣ ਨੇ ਉਹਨੂੰ ਆਪਣੀ ਮੁੱਠੀ 'ਚ ਕੀ ਪਹਿਲਾਂ ਹੀ ਕੀਤਾ ਹੋਇਆ ਸੀ, ਤਾਂ ਉਹ ਆਪਣੀ ਘਰਵਾਲੀ ਦੀਆਂ ਗੱਲਾਂ ਤੇ ਬਿਲਕੁਲ ਵੀ ਧਿਆਨ ਨਹੀਂ ਦਿੰਦਾ ਸੀ ਤੇ ਉਹਨੂੰ ਹੀ ਗਲਤ ਸਮਝਦਾ ਸੀ। ਮਾਂ ਧੀ ਇਹ ਵੇਖ ਕੇ ਬਹੁਤ ਖੁਸ਼ ਹੁੰਦੀਆਂ ਸੀ। ਕੁਝ ਵਕਤ ਬਾਅਦ ਛੋਟੀ ਬਹੂ ਦੇ ਵੀ ਬੱਚਾ ਹੋ ਗਿਆ। ਹੁਣ ਤਾਂ ਛੋਟੀ ਬਹੂ ਦੀ ਜ਼ਿੰਦਗੀ ਹੋਰ ਵੀ ਜ਼ਿਆਦਾ ਖਰਾਬ ਹੋ ਗਈ, ਕਿਉਂਕਿ ਇੱਕ ਤਾਂ ਸਾਰੇ ਘਰ ਦੀ ਜ਼ਿੰਮੇਵਾਰੀ, ਉੱਤੋਂ ਛੋਟਾ ਜਿਹਾ ਬੱਚਾ ਤੇ ਉੱਤੋਂ ਮਾਂ ਤੇ ਧੀ ਦੇ ਸਾਰੇ ਖਾਨਦਾਨ ਦੀ ਜ਼ਿੰਮੇਵਾਰੀ। ਛੋਟੀ ਬਹੂ ਬਿਲਕੁਲ ਪਾਗਲ ਜਿਹੀ ਹੋ ਰਹੀ ਸੀ, ਪਰ ਉਹਦੇ ਘਰ ਵਾਲੇ ਨੂੰ ਉਹਦੇ ਨਾਲ ਕੋਈ ਮਤਲਬ ਹੀ ਨਹੀਂ ਸੀ। ਤੰਗ ਆ ਕੇ ਛੋਟੀ ਬਹੂ ਨੇ ਕਹਿ ਦਿੱਤਾ ਕਿ ਮੈਂ ਆਪਣੇ ਪੇਕੇ ਜਾ ਰਹੀ ਹਾਂ।
ਜਦੋਂ ਤੱਕ ਤੇਰੀ ਭੈਣ ਇੱਥੇ ਰਹੂਗੀ, ਮੈਂ ਇੱਥੇ ਨਹੀਂ ਰਹਿ ਸਕਦੀ। ਉਹਦੇ ਘਰ ਵਾਲੇ ਨੇ ਕਿਹਾ, ਵਿਆਹ ਦੇ ਬਾਅਦ ਕੁੜੀ ਦਾ ਘਰ ਉਹਦਾ ਸਹੁਰਾ ਘਰ ਹੀ ਹੁੰਦਾ ਆ, ਨਾ ਕਿ ਪੇਕਾ। ਇਸ ਤੇ ਛੋਟੇ ਮੁੰਡੇ ਦੀ ਘਰਵਾਲੀ ਨੇ ਕਿਹਾ ਕਿ ਇਹ ਗੱਲ ਕੀ ਸਿਰਫ ਮੇਰੇ ਤੇ ਹੀ ਲਾਗੂ ਹੁੰਦੀ ਆ? ਤੇਰੀ ਭੈਣ ਕਿਉਂ ਆਪਣੇ ਪੇਕੇ ਰਹਿੰਦੀ ਆ? ਉਹਦੇ ਸਹੁਰੇ ਨਹੀਂ ਆ ਜਿਹੜਾ ਉਹ ਸਾਡੇ ਤੇ ਬੋਝ ਬਣੀ ਰਹਿੰਦੀ ਆ? ਖੁਦ ਦੇ ਹੱਥ ਪੈਰ ਨਹੀਂ ਆ? ਕੀ ਉਹ ਆਪਣਾ ਕੰਮ, ਇੱਕ ਵੀ ਕੰਮ ਆਪ ਨਹੀਂ ਕਰ ਸਕਦੀ? ਮੈਂ ਉਹਦੀ ਸੇਵਾ ਕਰਾਂ ਜਾਂ ਆਪਣਾ ਬੱਚਾ ਵੇਖਾਂ ਜਾਂ ਘਰ ਦੇ ਕੰਮ ਵੇਖਾਂ? ਮੇਰੇ ਕੋਲੋਂ ਇਹ ਸਾਰਾ ਕੁਝ ਨਹੀਂ ਹੁੰਦਾ। ਪਰ ਉਹਦਾ ਘਰ ਵਾਲਾ ਤਾਂ ਆਪਣੀ ਮਾਂ ਤੇ ਭੈਣ ਦੀ ਮੁੱਠੀ 'ਚ ਸੀ, ਤਾਂ ਉਹਨੇ ਸਿੱਧਾ ਕਹਿ ਦਿੱਤਾ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਭੈਣ ਨੂੰ ਐਵੇਂ ਬੋਲਣ ਦੀ? ਇਹ ਉਹਦਾ ਘਰ ਆ, ਉਹ ਮੇਰੀ ਭੈਣ ਆ, ਉਹ ਜਦੋਂ ਤੱਕ ਚਾਹੇ ਇੱਥੇ ਰਹਿ ਸਕਦੀ ਆ, ਤੂੰ ਕੌਣ ਹੁੰਨੀ ਆ ਉਹਨੂੰ ਕੁਝ ਕਹਿਣ ਵਾਲੀ? ਉਹਦੀ ਘਰ ਵਾਲੀ ਨੇ ਕਿਹਾ, ਜਿਵੇਂ ਉਹ ਤੇਰੀ ਭੈਣ ਆ ਤੇ ਜਦੋਂ ਤੱਕ ਚਾਹੇ ਉੱਥੇ ਰਹਿ ਸਕਦੀ ਆ ਨਾ, ਤਾਂ ਵੈਸੇ ਹੀ ਮੈਂ ਵੀ ਕਿਸੇ ਦੀ ਭੈਣ ਆ ਤੇ ਕਿਸੇ ਦੀ ਧੀ ਆ, ਤੇ ਮੈਂ ਵੀ ਜਦੋਂ ਤੱਕ ਚਾਹਾਂ ਆਪਣੇ ਪੇਕੇ ਰਹਿ ਸਕਦੀ ਆ। ਇਹ ਕਹਿ ਕੇ ਛੋਟੀ ਬਹੂ ਨੇ ਆਪਣਾ ਸਮਾਨ ਚੁੱਕਿਆ ਤੇ ਆਪਣੇ ਪੇਕੇ ਜਾਣ ਲੱਗੀ। ਉਹਦੇ ਘਰ ਵਾਲੇ ਨੇ ਉਹਨੂੰ ਨਹੀਂ ਰੋਕਿਆ, ਕਿਉਂਕਿ ਉਹਦੇ ਹਿਸਾਬ ਨਾਲ ਤਾਂ ਉਹ ਬਾਹਰ ਦੀ ਔਰਤ ਸੀ ਤੇ ਉਹਦੀ ਮਾਂ ਤੇ ਭੈਣ ਹੀ ਉਹਦੀਆਂ ਆਪਣੀਆਂ ਸੀ। ਉਹ ਆਪਣੇ ਸਹੁਰੇ ਘਰੋਂ ਨਿਕਲ ਤਾਂ ਗਈ, ਪਰ ਉਹਦਾ ਦਿਲ ਬਹੁਤ ਬੇਚੈਨ ਹੋ ਰਿਹਾ ਸੀ, ਕਿਉਂਕਿ ਇਸ ਤਰ੍ਹਾਂ ਪੇਕੇ ਜਾਣਾ ਉਹਨੂੰ ਚੰਗਾ ਨਹੀਂ ਲੱਗ ਰਿਹਾ ਸੀ ਤੇ ਉਹਨੂੰ ਪਤਾ ਸੀ ਕਿ ਵਿਆਹ ਦੇ ਬਾਅਦ ਕੋਈ ਧੀ ਬਹੁਤ ਦਿਨ ਤੱਕ ਆਪਣੇ ਪੇਕੇ ਨਹੀਂ ਰਹਿ ਸਕਦੀ। ਉਹਨੇ ਗੁੱਸੇ ਵਿੱਚ ਇਹ ਫੈਸਲਾ ਤਾਂ ਲੈ ਲਿਆ ਸੀ, ਪਰ ਹੁਣ ਉਹ ਸੋਚ ਰਹੀ ਸੀ ਕਿ ਜੇ ਉਹਦਾ ਇਹ ਫੈਸਲਾ ਗਲਤ ਹੋਇਆ ਤਾਂ ਉਹ ਕੀ ਕਰੂਗੀ, ਕਿਉਂਕਿ ਉਹਦੇ ਨਾਲ ਇੱਕ ਨੰਨ੍ਹੀ ਜਿਹੀ ਜਾਨ ਵੀ ਸੀ। ਇਸੇ ਪਰੇਸ਼ਾਨੀ 'ਚ ਉਹਨੇ ਆਪਣੀ ਜਠਾਣੀ ਨੂੰ ਫੋਨ ਕੀਤਾ ਤੇ ਸਾਰੀਆਂ ਗੱਲਾਂ ਦੱਸੀਆਂ ਤੇ ਕਿਹਾ, ਪਤਾ ਨਹੀਂ ਮੈਂ ਪੇਕੇ ਕਿੰਨੇ ਦਿਨ ਰਹਿ ਸਕੂੰਗੀ, ਫਿਰ ਮੇਰਾ ਕੀ ਹੋਊਗਾ? ਤਾਂ ਜਠਾਣੀ ਨੇ ਕਿਹਾ, ਤੂੰ ਆਪਣੇ ਪੇਕੇ ਨਾ ਜਾ, ਤੂੰ ਮੇਰੇ ਘਰ ਆ ਜਾ, ਮੈਂ ਵੀ ਤਾਂ ਤੇਰੀ ਭੈਣਾਂ ਵਰਗੀ ਆਂ। ਦਰਾਣੀ ਨੇ ਕਿਹਾ, ਦੀਦੀ ਤੁਸੀਂ ਸੱਚ ਕਹਿ ਰਹੇ ਹੋ, ਮੈਂ ਤੁਹਾਡੇ ਘਰ ਰਹਿ ਸਕਦੀ ਹਾਂ? ਤਾਂ ਜਠਾਣੀ ਨੇ ਕਿਹਾ, ਹਾਂ ਬਿਲਕੁਲ ਰਹਿ ਸਕਦੀ ਹਾਂ, ਆਖਿਰ ਤੂੰ ਮੇਰੀ ਦਰਾਣੀ ਆ ਤੇ ਜੇ ਅੱਜ ਤੇਰੇ ਤੇ ਕੋਈ ਮੁਸੀਬਤ ਆ ਗਈ ਆ ਤਾਂ ਆਪਣਿਆਂ ਦੇ ਕੋਲ ਹੀ ਨਹੀਂ ਆਏਂਗੀ ਤਾਂ ਕਿੱਥੇ ਜਾਏਂਗੀ? ਤੇ ਅਸੀਂ ਤੇਰੇ ਆਪਣੇ ਹੀ ਤਾਂ ਹਾਂ। ਦਰਾਣੀ ਆਪਣੀ ਜਠਾਣੀ ਦੇ ਘਰ ਚਲੀ ਗਈ ਤੇ ਉੱਥੇ ਜਾ ਕੇ ਉਹਨੇ ਆਪਣੇ ਜੇਠ ਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ। ਜੇਠ ਤੇ ਜਠਾਣੀ ਨੂੰ ਪਹਿਲਾਂ ਤੋਂ ਹੀ ਇਹ ਸਾਰੀਆਂ ਗੱਲਾਂ ਪਤਾ ਸੀ। ਉਹਨਾਂ ਨੇ ਕਿਹਾ, ਇਸੇ ਵਜ੍ਹਾ ਤੋਂ ਤਾਂ ਅਸੀਂ ਅਲੱਗ ਹੋਏ ਸੀ, ਪਰ ਛੋਟੇ ਦਾ ਸੁਭਾਅ ਮੇਰੇ ਵਰਗਾ ਨਹੀਂ ਆ, ਉੱਪਰੋਂ ਮਾਂ ਤੇ ਭੈਣ ਨੇ ਉਹਨੂੰ ਆਪਣੇ ਕਬਜ਼ੇ 'ਚ ਕੀਤਾ ਹੋਇਆ ਆ, ਤਾਂ ਉਹ ਵੀ ਤੇਰੀ ਕੋਈ ਗੱਲ ਸੁਣਨ ਵਾਲਾ ਨਹੀਂ ਆ। ਇੱਕ ਕੰਮ ਕਰ, ਤੂੰ ਆਰਾਮ ਨਾਲ ਜਿੰਨੇ ਦਿਨ ਚਾਹੇ ਇੱਥੇ ਰੁਕ ਤੇ ਉਹਨੂੰ ਤੇਰੀ ਕਮੀ ਮਹਿਸੂਸ ਹੋਣ ਦੇ, ਤੇ ਹਾਂ ਤੈਨੂੰ ਬਿਲਕੁਲ ਲੋੜ ਨਹੀਂ ਆ ਇਹ ਦੱਸਣ ਦੀ ਕਿ ਤੂੰ ਇੱਥੇ ਆ। ਵੇਖਦੇ ਹਾਂ ਉਹ ਤੇਰੇ ਬਾਰੇ ਪਤਾ ਕਰਦਾ ਆ ਜਾਂ ਨਹੀਂ।
ਛੋਟੀ ਬਹੂ ਨੇ ਕਿਹਾ, ਠੀਕ ਆ ਵੀਰੇ, ਜਿਵੇਂ ਤੁਸੀਂ ਠੀਕ ਸਮਝੋ, ਮੈਂ ਕਿਸੇ ਨੂੰ ਕੁਝ ਨਹੀਂ ਦੱਸਦੀ ਤੇ ਨਾ ਹੀ ਮੈਂ ਆਪਣੇ ਪੇਕੇ ਕੁਝ ਦੱਸਾਂਗੀ। ਬਸ ਮੇਰੇ ਇੱਥੇ ਰਹਿਣ ਨਾਲ ਤੁਹਾਨੂੰ ਨਾ ਕੋਈ ਪਰੇਸ਼ਾਨੀ ਹੋਵੇ। ਇਸ ਤੇ ਵੱਡੇ ਭਰਾ ਨੇ ਕਿਹਾ, ਕਿਹੋ ਜਿਹੀਆਂ ਗੱਲਾਂ ਕਰ ਰਹੀ ਆਂ ਤੂੰ? ਤੂੰ ਤਾਂ ਮੇਰੀ ਛੋਟੀ ਭੈਣਾਂ ਵਰਗੀ ਆਂ, ਤੂੰ ਆਰਾਮ ਨਾਲ ਇੱਥੇ ਰਹਿ, ਇਹ ਵੀ ਤੇਰਾ ਹੀ ਘਰ ਆ, ਤੈਨੂੰ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਆਊਗੀ। ਵੇਖਦੇ ਆਂ ਛੋਟਾ ਕਿੰਨੇ ਦਿਨ ਤੇਰੇ ਬਿਨਾਂ ਰਹਿੰਦਾ ਆ। ਉਧਰ ਉਸ ਘਰ 'ਚ ਛੋਟੀ ਬਹੂ ਦੇ ਨਿਕਲ ਆਉਣ ਨਾਲ ਸਾਰੇ ਕੰਮ ਦਾ ਭਾਰ ਮਾਂ ਤੇ ਧੀ ਤੇ ਪੈ ਚੁੱਕਿਆ ਸੀ ਤੇ ਉਹਨਾਂ ਨੂੰ ਤਾਂ ਕੰਮ ਕਰਨ ਦੀ ਆਦਤ ਬਿਲਕੁਲ ਵੀ ਨਹੀਂ ਸੀ, ਤਾਂ ਉਹ ਦੋਵੇਂ ਪਰੇਸ਼ਾਨ ਹੋ ਚੁੱਕੀਆਂ ਸੀ। ਉੱਪਰੋਂ ਛੋਟੇ ਭਰਾ ਨੂੰ ਵੀ ਆਪਣੀ ਘਰਵਾਲੀ ਦੀ ਯਾਦ ਆਉਣ ਲੱਗ ਪਈ, ਤਾਂ ਉਹਨੂੰ ਵੀ ਆਪਣੀ ਹਰ ਜ਼ਰੂਰਤ ਦੇ ਲਈ ਆਪਣੀ ਭੈਣ ਤੇ ਮਾਂ ਦਾ ਮੂੰਹ ਵੇਖਣਾ ਪੈਂਦਾ ਸੀ। ਤੇ ਉਹ ਦੋਵੇਂ ਇਸ ਗੱਲ ਤੋਂ ਚਿੜਦੀਆਂ ਸੀ ਕਿ ਘਰ ਦੇ ਕੰਮ ਦੇ ਨਾਲ ਨਾਲ ਛੋਟੇ ਭਰਾ ਦੇ ਵੀ ਕੰਮ ਕਰਨੇ ਪੈਂਦੇ ਆ। ਇੱਕ ਦਿਨ ਉਹਨਾਂ ਨੇ ਆਪਣੇ ਛੋਟੇ ਮੁੰਡੇ ਨੂੰ ਚੰਗੀ ਤਰ੍ਹਾਂ ਸੁਣਾ ਦਿੱਤੀਆਂ ਗੱਲਾਂ ਤੇ ਕਿਹਾ, ਮੇਰੀ ਹੁਣ ਇਹ ਉਮਰ ਨਹੀਂ ਰਹਿ ਗਈ ਕਿ ਮੈਂ ਘਰ ਦੇ ਕੰਮ ਦੇ ਨਾਲ ਨਾਲ ਤੇਰੀ ਵੀ ਖਾਤਰਦਾਰੀ ਕਰਾਂ। ਆਪਣੀ ਘਰਵਾਲੀ ਨੂੰ ਬੁਲਾ ਲੈ ਆਪਣੀ ਖਾਤਰਦਾਰੀ ਕਰਨ ਲਈ, ਸਾਡੇ ਕੋਲੋਂ ਇਹ ਕੰਮ ਨਹੀਂ ਹੁੰਦੇ। ਤਾਂ ਛੋਟੇ ਮੁੰਡੇ ਨੇ ਕਿਹਾ, ਕੋਈ ਗੱਲ ਨਹੀਂ ਮਾਂ, ਤੇਰੀ ਤਾਂ ਉਮਰ ਹੋ ਗਈ ਆ, ਪਰ ਅੰਜੂ ਦੀ ਤਾਂ ਹੈ ਨਾ, ਤੇ ਉਹ ਤਾਂ ਮੇਰੀ ਭੈਣ ਆ, ਉਹ ਮੇਰੇ ਕੰਮ ਕਰ ਦਿਆ ਕਰੂਗੀ। ਇਸ ਤੇ ਅੰਜੂ ਨੇ ਕਿਹਾ, ਪਾਗਲ ਸਮਝਿਆ ਆ ਤੂੰ ਮੈਨੂੰ? ਕੀ ਮੈਂ ਤੈਨੂੰ ਇਸ ਘਰ ਦੀ ਨੌਕਰਾਣੀ ਲੱਗਦੀ ਆ? ਮੈਂ ਆਪਣਾ ਘਰ ਵਾਲਾ ਤੇ ਬੱਚਾ ਵੇਖਾਂ ਜਾਂ ਤੇਰੇ ਕੰਮ ਕਰਾਂ? ਆਪਣੀ ਘਰ ਵਾਲੀ ਨੂੰ ਤਾਂ ਤੂੰ ਰੱਖ ਨਹੀਂ ਸਕਿਆ ਤੇ ਭੈਣ ਕੋਲੋਂ ਕੀ ਉਮੀਦ ਰੱਖਦਾ ਆ ਕਿ ਉਹ ਤੇਰੇ ਕੰਮ ਕਰੂ? ਵੈਸੇ ਵੀ ਮੇਰੇ ਪਤੀ ਨੂੰ ਰੋਜ਼-ਰੋਜ਼ ਇੱਥੇ ਆਉਣ 'ਚ ਪਰੇਸ਼ਾਨੀ ਆਉਂਦੀ ਆ, ਉਹਦੀ ਦੁਕਾਨ ਵੀ ਕਾਫੀ ਦੂਰ ਆ, ਤਾਂ ਹੁਣ ਮੈਂ ਇੱਥੇ ਕਦੀ ਕਦਾਈ ਹੀ ਆਇਆ ਕਰੂੰਗੀ। ਕਿਉਂਕਿ ਅੰਜੂ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਆ ਚੁੱਕਿਆ ਸੀ ਕਿ ਹੁਣ ਇੱਥੇ ਰਹਿਣਾ ਹੈ ਤਾਂ ਖੁਦ ਹੀ ਕੰਮ ਕਰਨੇ ਪੈਣੇ ਆ, ਮਾਂ ਕੋਲੋਂ ਤਾਂ ਕੁਝ ਹੋਣ ਵਾਲਾ ਨਹੀਂ ਆ ਤੇ ਭਾਬੀ ਇੱਥੇ ਹੈ ਨਹੀਂ, ਤੇ ਜੇ ਇੱਥੇ ਰਹੂਗੀ ਤਾਂ ਆਪਣੇ ਨਾਲ ਨਾਲ ਮਾਂ ਤੇ ਭਰਾ ਦਾ ਵੀ ਕੰਮ ਕਰਨਾ ਪਊਗਾ। ਅੰਜੂ ਨੇ ਛੇਤੀ ਤੋਂ ਛੇਤੀ ਉੱਥੋਂ ਨਿਕਲ ਜਾਣ 'ਚ ਹੀ ਭਲਾਈ ਸਮਝੀ। ਹੁਣ ਘਰ ਵਿੱਚ ਮਾਂ ਪੁੱਤ ਹੀ ਬਚ ਗਏ ਸੀ ਤੇ ਮਾਂ ਕੁਝ ਵੀ ਕੰਮ ਕਰਨ ਦੇ ਲਾਇਕ ਨਹੀਂ ਸੀ। ਵੱਡੀ ਬਹੂ ਨੂੰ ਉਹ ਕੁਝ ਬੋਲ ਨਹੀਂ ਸਕਦੀ ਸੀ ਕਿ ਉਹ ਇੱਥੇ ਆ ਕੇ ਰਹੇ ਤੇ ਉਹਦੀ ਸੇਵਾ ਕਰੇ। ਹਾਂ, ਪਰ ਇਹ ਤਾਂ ਕਹਿ ਸਕਦੀ ਸੀ ਨਾ ਕਿ ਮੈਂ ਤੇਰੇ ਘਰ ਰਹਿਣ ਲਈ ਆ ਰਹੀ ਹਾਂ। ਤਾਂ ਮਾਂ ਨੇ ਆਪਣੇ ਛੋਟੇ ਮੁੰਡੇ ਨੂੰ ਕਿਹਾ, ਵੇਖ, ਤੂੰ ਆਪਣੀ ਘਰਵਾਲੀ ਨੂੰ ਤਾਂ ਸੰਭਾਲ ਨਹੀਂ ਸਕਿਆ, ਆਪਣਾ ਘਰ ਤੂੰ ਖੁਦ ਹੀ ਉਜਾੜ ਲਿਆ ਆ, ਤੇ ਹੁਣ ਮੇਰੇ ਕੋਲੋਂ ਇਸ ਉਮਰ 'ਚ ਕੋਈ ਕੰਮ ਨਹੀਂ ਹੁੰਦਾ। ਮੈਂ ਤਾਂ ਆਪਣੇ ਵੱਡੇ ਮੁੰਡੇ ਤੇ ਬਹੂ ਦੇ ਕੋਲ ਜਾ ਰਹੀ ਹਾਂ, ਤੂੰ ਆਪਣਾ ਵੇਖ ਲਾ ਕਿ ਤੂੰ ਕੀ ਕਰਨਾ ਆ, ਮੇਰੇ ਕੋਲੋਂ ਕੋਈ ਉਮੀਦ ਨਾ ਰੱਖੀਂ। ਹੁਣ ਛੋਟੇ ਮੁੰਡੇ ਨੂੰ ਸਮਝ ਆ ਰਿਹਾ ਸੀ ਕਿ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਸਾਥੀ ਜੀਵਨ ਸਾਥੀ ਹੁੰਦਾ ਆ, ਜਿਹਦੀ ਉਹਨੇ ਕਦੀ ਕਦਰ ਨਹੀਂ ਕੀਤੀ ਆਪਣੀ ਮਾਂ ਤੇ ਭੈਣ ਦੀਆਂ ਗੱਲਾਂ 'ਚ ਆ ਕੇ। ਤੇ ਉਹਨੂੰ ਇਹ ਗੱਲ ਵੀ ਸਮਝ ਆ ਗਈ ਸੀ ਕਿ ਉਹਦੇ ਵੱਡੇ ਭਰਾ ਭਾਬੀ ਇੱਥੋਂ ਕਿਉਂ ਵੱਖਰੇ ਹੋ ਗਏ ਸੀ।
ਪਰ ਹੁਣ ਉਹ ਕਰ ਵੀ ਕੀ ਸਕਦਾ ਸੀ? ਉਹਨੇ ਆਪਣੀ ਘਰਵਾਲੀ ਦੇ ਪੇਕੇ ਫੋਨ ਲਾਇਆ ਤਾਂ ਪਤਾ ਲੱਗਿਆ ਕਿ ਉਹ ਉੱਥੇ ਗਈ ਹੀ ਨਹੀਂ। ਤਾਂ ਹੁਣ ਹੁਣ ਤਾਂ ਛੋਟੇ ਮੁੰਡੇ ਦੀ ਹਾਲਤ ਖਰਾਬ ਹੋ ਗਈ ਸੀ ਕਿ ਮੇਰੀ ਘਰਵਾਲੀ ਮੇਰੇ ਬੱਚੇ ਨੂੰ ਲੈ ਕੇ ਪਤਾ ਨਹੀਂ ਕਿੱਥੇ ਗਈ ਆ, ਕਿਤੇ ਉਹਦੇ ਨਾਲ ਕੋਈ ਅਣਹੋਣੀ ਤਾਂ ਨਹੀਂ ਹੋ ਗਈ ਹੋਵੇ, ਕਿਤੇ ਉਹਦੇ ਉਹਨੇ ਖੁਦ ਨੂੰ ਖੁਦ ਨਾਲ ਕੁਝ ਕਰ ਤਾਂ ਨਹੀਂ ਲਿਆ। ਸੱਸ ਨੂੰ ਵੀ ਹੁਣ ਥੋੜ੍ਹਾ ਥੋੜ੍ਹਾ ਡਰ ਲੱਗਣ ਲੱਗਾ। ਬਹੂ ਦੇ ਪੇਕੇ ਤੁਰੰਤ ਆ ਗਏ ਤੇ ਕਹਿਣ ਲੱਗੇ, ਇੰਨੇ ਦਿਨਾਂ ਤੋਂ ਸਾਡੀ ਕੁੜੀ ਇੱਥੇ ਨਹੀਂ ਸੀ ਤੇ ਤੁਸੀਂ ਅੱਜ ਤੱਕ ਸਾਨੂੰ ਦੱਸਿਆ ਵੀ ਨਹੀਂ। ਜੇ ਤੁਹਾਨੂੰ ਲੱਗਿਆ ਸੀ ਕਿ ਉਹ ਪੇਕੇ ਆ ਤਾਂ ਤੁਸੀਂ ਅੱਜ ਤੱਕ ਫੋਨ ਕਰਕੇ ਪਤਾ ਵੀ ਨਹੀਂ ਕੀਤਾ। ਅਸੀਂ ਤਾਂ ਪੁਲਿਸ ਸਟੇਸ਼ਨ ਜਾਵਾਂਗੇ, ਜੇ ਸਾਡੀ ਕੁੜੀ ਨਾਲ ਕੋਈ ਊਚ ਨੀਚ ਹੋ ਗਈ ਹੋਈ ਤਾਂ ਅਸੀਂ ਤੁਹਾਨੂੰ ਛੱਡਾਂਗੇ ਨਹੀਂ। ਮਾਂ ਨੇ ਘਬਰਾ ਕੇ ਵੱਡੇ ਮੁੰਡੇ ਨੂੰ ਫੋਨ ਕੀਤਾ ਤੇ ਉਹਨੂੰ ਸਾਰੀ ਗੱਲ ਦੱਸੀ। ਵੱਡੇ ਮੁੰਡੇ ਨੇ ਕਿਹਾ, ਇੱਕ ਕੰਮ ਕਰ, ਤੂੰ ਸਾਰਿਆਂ ਨੂੰ ਲੈ ਕੇ ਇੱਥੇ ਆ ਜਾ। ਮਾਂ ਤੇ ਛੋਟਾ ਮੁੰਡਾ ਵੱਡੇ ਮੁੰਡੇ ਦੇ ਘਰ ਗਏ ਤੇ ਉੱਥੇ ਆਪਣੀ ਛੋਟੀ ਬਹੂ ਨੂੰ ਵੇਖ ਕੇ ਉਹਨਾਂ ਨੂੰ ਯਕੀਨ ਨਹੀਂ ਹੋਇਆ। ਉਦੋਂ ਵੱਡੇ ਮੁੰਡੇ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ। ਇਹ ਸੁਣ ਕੇ ਛੋਟੇ ਮੁੰਡੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਉਹਨੇ ਪ੍ਰਮਾਤਮਾ ਦਾ ਸ਼ੁਕਰ ਕੀਤਾ ਕਿ ਉਹਦੀ ਘਰਵਾਲੀ ਤੇ ਬੱਚਾ ਉਹਦੇ ਵੱਡੇ ਭਰਾ ਦੇ ਘਰ ਸਹੀ ਸਲਾਮਤ ਸੀ। ਹੁਣ ਵੱਡੇ ਮੁੰਡੇ ਨੇ ਮਾਂ ਨੂੰ ਕਿਹਾ ਕਿ ਮਾਂ, ਤੂੰ ਆਪਣੀ ਕੁੜੀ ਦੇ ਪਿਆਰ 'ਚ ਪਾਗਲ ਹੋ ਕੇ ਆਪਣੇ ਦੋਵਾਂ ਮੁੰਡਿਆਂ ਦਾ ਘਰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ। ਇਹ ਦੁਨੀਆ ਦੀ ਰੀਤ ਆ ਕਿ ਕੁੜੀ ਨੇ ਵਿਆਹ ਕਰਕੇ ਸਹੁਰੇ ਜਾਣਾ ਹੀ ਹੁੰਦਾ ਆ। ਕੋਈ ਵੀ ਕੁੜੀ ਪੇਕੇ ਜ਼ਿੰਦਗੀ ਭਰ ਨਹੀਂ ਰਹਿ ਸਕਦੀ। ਪਰ ਤੂੰ ਇਹ ਰੀਤ ਨੂੰ ਬਦਲਣਾ ਚਾਹੁੰਦੀ ਸੀ ਤੇ ਆਪਣੀ ਕੁੜੀ ਨੂੰ ਪੇਕੇ ਰੱਖਣਾ ਚਾਹੁੰਦੀ ਸੀ। ਤੇ ਦੁਨੀਆ ਦੀ ਇਹ ਰੀਤ ਵੀ ਆ ਕਿ ਵਿਆਹੀ ਹੋਈ ਕੁੜੀ ਜਿਹੜੀ ਪੇਕੇ ਰਹਿ ਜਾਂਦੀ ਆ, ਉਹ ਆਪਣੇ ਭਰਾਵਾਂ ਦਾ ਘਰ ਕਦੀ ਵੀ ਵਸਣ ਨਹੀਂ ਦਿੰਦੀ, ਨਹੀਂ ਤਾਂ ਕੁੜੀ ਦੀ ਇੱਜ਼ਤ ਪੇਕਿਆਂ ਘਰ ਘਟ ਜਾਂਦੀ ਆ। ਮੈਂ ਤਾਂ ਸਮਝਦਾਰ ਸੀ, ਆਪਣੀ ਘਰਵਾਲੀ ਦਾ ਸਾਥ ਦਿੱਤਾ ਤੇ ਆਪਣਾ ਘਰ ਨਹੀਂ ਤੋੜਿਆ। ਪਰ ਛੋਟਾ ਸ਼ੁਰੂ ਤੋਂ ਹੀ ਥੋੜ੍ਹਾ ਵੱਖਰੇ ਸੁਭਾਅ ਦਾ ਸੀ ਤੇ ਉਹ ਤੇਰੇ ਤੇ ਤੇਰੀ ਕੁੜੀ ਦੀਆਂ ਗੱਲਾਂ ਵਿੱਚ ਆ ਕੇ ਆਪਣਾ ਪਰਿਵਾਰ ਤੋੜ ਚੁੱਕਿਆ ਆ। ਪਰ ਹੁਣ ਉਹਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਆ ਤੇ ਸ਼ਾਇਦ ਹੁਣ ਤੈਨੂੰ ਵੀ ਸਮਝ ਆ ਚੁੱਕੀ ਹੋਵੇਗੀ ਕਿ ਵਿਆਹੀ ਹੋਈ ਕੁੜੀ ਕਦੀ ਵੀ ਪੇਕਿਆਂ ਦਾ ਕਰਨ ਵਾਲੀ ਨਹੀਂ। ਜਦੋਂ ਤੱਕ ਤੂੰ ਉਹਦੇ ਲਈ ਕੀਤਾ, ਉਹ ਪੇਕੇ ਰਹੀ। ਹੁਣ ਜਦੋਂ ਉਹਦੇ ਕਰਨ ਦੀ ਵਾਰੀ ਆਈ, ਉਹ ਚਲੀ ਗਈ ਨਾ। ਮਾਂ, ਜ਼ਿੰਦਗੀ ਦੀ ਇੱਕ ਬਹੁਤ ਵੱਡੀ ਸੱਚਾਈ ਆ ਕਿ ਹੱਸ ਕੇ ਕਰੋ ਕਰੇ ਜਾਂ ਰੋ ਕੇ ਕਰੇ, ਕਰੂਗਾ ਤਾਂ ਬੇਟਾ ਬਹੂ ਹੀ। ਧੀ ਜਵਾਈ ਕਿਸੇ ਸੱਸ ਸਹੁਰੇ ਦੇ ਲਈ ਨਹੀਂ ਕਰਦੇ। ਹਾਂ, ਥੋੜ੍ਹੀ ਬਹੁਤ ਮਦਦ ਜ਼ਰੂਰ ਕਰ ਦਿੰਦੇ ਆ, ਪਰ ਜੇ ਤੂੰ ਇਹ ਸੋਚੇਂਗੀ ਕਿ ਉਹ ਤੇਰੇ ਕੋਲ ਰਹਿ ਕੇ ਬੇਟੇ ਬਹੂ ਦੀ ਤਰ੍ਹਾਂ ਤੇਰੀ ਸੇਵਾ ਕਰ ਦੇਣਗੇ ਤਾਂ ਇਵੇਂ ਕਦੀ ਨਹੀਂ ਹੋਵੇਗਾ। ਸਾਰਿਆਂ ਦਾ ਆਪਣਾ ਸਵਾਰਥ ਹੁੰਦਾ ਆ। ਅੰਜੂ ਦਾ ਵੀ ਸਵਾਰਥ ਸੀ। ਉਹ ਇੰਨੇ ਦਿਨਾਂ ਤੱਕ ਆਰਾਮ ਨਾਲ ਆਪਣੇ ਪੇਕੇ ਮਾਲਕਣ ਬਣ ਕੇ ਰਹੀ, ਉਹਨੂੰ ਕੋਈ ਕੰਮ ਨਹੀਂ ਕਰਨਾ ਪੈਂਦਾ ਸੀ। ਪਰ ਜਦੋਂ ਉਹਨੇ ਵੇਖਿਆ ਕਿ ਹੁਣ ਉਹਦੀ ਦਾਲ ਨਹੀਂ ਗਲਣ ਵਾਲੀ, ਬਲਕਿ ਹੁਣ ਉਹਨੂੰ ਉਹਨੂੰ ਹੀ ਕੰਮ ਕਰਨਾ ਪਊਗਾ, ਤਾਂ ਉਹਨੇ ਇੱਥੋਂ ਨਿਕਲ ਜਾਣ ਵਿੱਚ ਹੀ ਆਪਣੀ ਭਲਾਈ ਸਮਝੀ। ਹੁਣ ਤੂੰ ਵੀ ਸਮਝ ਲੈ ਮਾਂ, ਜੇ ਆਪਣਾ ਅੱਗੇ ਦਾ ਜੀਵਨ ਨਰਕ ਨਹੀਂ ਬਣਾਉਣਾ ਚਾਹੁੰਦੀ ਤਾਂ ਆਪਣੀ ਬਹੂ ਦੇ ਬਾਰੇ ਸੋਚ, ਨਾ ਕਿ ਆਪਣੀ ਧੀ ਦੇ ਬਾਰੇ।
ਕਿਉਂਕਿ ਧੀ ਨੂੰ ਤੂੰ ਵੇਖ ਹੀ ਲਿਆ ਆ ਕਿਵੇਂ ਲੋੜ ਪੈਣ ਤੇ ਭੱਜ ਗਈ ਆ, ਤੇ ਇਹੀ ਜ਼ਿੰਦਗੀ ਦੀ ਸੱਚਾਈ ਆ। ਅੰਜੂ ਦੀ ਮਾਂ ਨੇ ਕਿਹਾ, ਹਾਂ ਪੁੱਤ, ਤੂੰ ਸਹੀ ਕਹਿ ਰਿਹਾ ਆ, ਮੇਰੀ ਗਲਤੀ ਸੀ, ਮੈਂ ਧੀ ਦੇ ਪਿਆਰ 'ਚ ਪਾਗਲ ਹੋ ਗਈ ਸੀ ਤੇ ਮੈਨੂੰ ਆਪਣੇ ਪੁੱਤਾਂ ਦਾ ਪਰਿਵਾਰ ਕਦੀ ਵਿਖਾਈ ਨਹੀਂ ਦਿੱਤਾ। ਬਹੂ ਨੂੰ ਤਾਂ ਮੈਂ ਕਦੀ ਵੀ ਆਪਣਾ ਸਮਝਿਆ ਹੀ ਨਹੀਂ। ਮੈਂ ਕਦੀ ਇਹ ਸਮਝ ਨਹੀਂ ਪਾਈ ਕਿ ਵਿਆਹ ਦੇ ਬਾਅਦ ਧੀਆਂ ਪਰਾਈਆਂ ਹੋ ਜਾਂਦੀਆਂ ਨੇ ਤੇ ਨੂੰਹਾਂ ਆਪਣੀਆਂ ਹੋ ਜਾਂਦੀਆਂ ਨੇ, ਪਰ ਹੁਣ ਮੈਨੂੰ ਸਮਝ ਆ ਚੁੱਕਿਆ ਆ ਤੇ ਹੁਣ ਮੈਂ ਚਾਹੁੰਦੀ ਆ ਮੇਰੀਆਂ ਦੋਵੇਂ ਨੂੰਹਾਂ ਸਹੁਰੇ ਘਰ ਆਪਣੇ ਪੂਰੇ ਹੱਕ ਦੇ ਨਾਲ ਰਹਿਣ ਤੇ ਘਰ ਦੀਆਂ ਮਾਲਕਣਾਂ ਬਣ ਕੇ ਰਹਿਣ, ਤੇ ਜੇ ਮੇਰੀ ਧੀ ਕਦੀ ਆਵੇਗੀ ਤਾਂ ਬਸ ਮਹਿਮਾਨ ਬਣ ਕੇ ਆਵੇਗੀ, ਮੈਂ ਇਹਦੀ ਜ਼ਿੰਮੇਵਾਰੀ ਲੈਂਦੀ ਆ। ਇਹ ਗੱਲ ਸੁਣ ਕੇ ਸਾਰਿਆਂ ਨੇ ਸੁੱਖ ਦਾ ਚੈਨ ਚੈਨ ਦਾ ਸਾਹ ਲਿਆ ਤੇ ਕਿਹਾ, ਚਲੋ ਠੀਕ ਆ, ਹੁਣ ਸਾਰੇ ਮਿਲ ਕੇ ਘਰ ਚੱਲਦੇ ਆਂ। ਤੇ ਛੋਟੀ ਬਹੂ ਦੇ ਪੇਕੇ ਵਾਲਿਆਂ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਸਭ ਕੁਝ ਠੀਕ ਆ, ਤੁਸੀਂ ਚਿੰਤਾ ਨਾ ਕਰੋ। ਦੋਸਤੋ, ਇਹ ਕਹਾਣੀ ਇੱਕ ਕਾਲਪਨਿਕ ਕਹਾਣੀ ਆ, ਪਰ ਇਹ ਇੱਕ ਹਕੀਕਤ ਵੀ ਆ। ਜਿਸ ਘਰ 'ਚ ਵਿਆਹੀ ਹੋਈ ਧੀ ਦੀ ਦਖਲਅੰਦਾਜ਼ੀ ਰਹਿੰਦੀ ਆ ਤੇ ਮਾਂ ਆਪਣੀ ਵਿਆਹੀ ਹੋਈ ਧੀ ਨੂੰ ਆਪਣੇ ਨਾਲ ਰੱਖਣਾ ਚਾਹੁੰਦੀ ਆ, ਉਸ ਘਰ ਦੀਆਂ ਨੂੰਹਾਂ ਕਦੀ ਵੀ ਵਸ ਨਹੀਂ ਪਾਉਂਦੀਆਂ, ਤੇ ਇਹ ਕਈ ਘਰਾਂ ਦੀ ਸੱਚਾਈ ਵੀ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।